ਹਰ ਕੋਈ ਚਾਹੁੰਦਾ ਹੈ ਉਸਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੋਣ, ਹਰ ਇੱਕ ਤਮੰਨਾ ਵਾਹਿਗੁਰੂ ਜੀ ਪੂਰੀ ਕਰਨ, ਨੌਕਰੀ ਮਿਲੇ, ਪੈਸੇ ਦੀ ਕਮੀ ਪੂਰੀ ਹੋਵੇ, ਸੋਹਣਾ ਜਿਹਾ ਘਰ ਬਣੇ, ਸਾਰਾ ਪਰਿਵਾਰ ਵਿੱਚ ਪਿਆਰ ਇਤਫਾਕ ਹੋਵੇ, ਘਰ ਵਿੱਚ ਨਸ਼ਾ ਨਾ ਹੋਵੇ। ਕਿਵੇਂ ਦੂਰ ਕਰ ਸਕਦੇ ਹਾਂ? ਆਓ ਆਪਾਂ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਨਾਲ ਹੋਵੋ। ਦੇਖੋ, ਮੈਨੂੰ ਨਾ ਬਹੁਤ ਭੈਣ ਭਰਾ ਮੈਸੇਜ ਕਰ ਰਹੇ ਨੇ ਕਿ ਦੀਦੀ ਵੀ ਸਾਡੀ PR ਨਹੀਂ ਹੋ ਰਹੀ, ਸਾਨੂੰ ਜੌਬ ਨਹੀਂ ਮਿਲ ਰਹੀ, ਸਾਡਾ ਹਨਾ ਕੋਈ ਵੀ ਕਾਰਜ ਨਹੀਂ ਹੋ ਰਿਹਾ, ਜਾਂ ਸਾਡੇ ਬੱਚੇ ਪੜ੍ਹ ਨਹੀਂ ਰਹੇ, ਸਾਡੇ ਬੱਚਿਆਂ ਦੀ ਆਈਲੈਟਸ, PTE ਜੋ ਵੀ ਐਗਜ਼ਾਮ ਨੇ ਹਨਾ ਵੀ ਉਹ ਨਹੀਂ ਕਲੀਅਰ ਹੋ ਰਹੇ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਹ ਕੰਮ ਵੀ ਹੈ, ਇਹ ਉਪਾਅ ਵੀ ਲਾ ਲਓ, ਜਿਵੇਂ ਮਰਜ਼ੀ ਲਾ ਲਓ ਹਨਾ ਤੁਸੀਂ, ਪਰ ਤੁਹਾਡੇ ਘਰ ਦੀਆਂ ਬਰਕਤਾਂ ਨੂੰ ਅੱਗੇ ਅੱਗੇ ਵਧਾਉਣ ਵਾਸਤੇ, ਤਾਂ ਕਿ ਵਾਹਿਗੁਰੂ ਜੀ ਤੁਹਾਨੂੰ ਤਰੱਕੀਆਂ ਬਖਸ਼ਣ, ਉਸ ਚੀਜ਼ ਵਾਸਤੇ ਇਹ ਬਹੁਤ ਵੱਡਾ ਪੁੰਨ ਹੈ। ਕਿਉਂਕਿ ਕਹਿੰਦੇ ਨੇ ਭੁੱਖੇ ਪੰਛੀਆਂ ਨੂੰ, ਭੁੱਖੇ ਜਾਨਵਰਾਂ ਨੂੰ ਭੋਜਨ ਪਾਉਣਾ ਸਭ ਤੋਂ ਵੱਡਾ ਉੱਤਮ ਪੁੰਨ ਹੈਗਾ। ਇਨਸਾਨ ਨੂੰ ਤੁਸੀਂ ਦੇਵੋਗੇ, ਕਹਿੰਦੇ ਉਹ ਫਿਰ ਵੀ ਕਿਸੇ ਨਾ ਕਿਸੇ ਚੀਜ਼ 'ਚ ਨੁਕਸ ਕੱਢ ਦਊ, ਪਰ ਪਸ਼ੂ ਪੰਛੀ ਨੇ ਜਿਹੜੇ ਨਾ ਉਹ ਤੁਹਾਨੂੰ ਅੰਦਰੋਂ ਅਸੀਸ ਦਿੰਦੇ ਹੈਗੇ। ਦੇਖੋ, ਕੱਲ੍ਹ ਵਾਲੀ ਵੀਡੀਓ ਤੇ ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਹੈ ਨਾ ਵੀ ਹੁਣ ਕਈ ਵਾਰ ਆਪਣਾ ਵਿਸ਼ਵਾਸ ਡੋਲ ਜਾਂਦਾ, ਯਕੀਨ ਡੋਲ ਜਾਂਦਾ ਹੈ ਨਾ। ਦੇਖੋ, ਹਰ ਇੱਕ ਦੇ ਆਪਣੇ ਆਪਣੇ ਕਰਮ ਨੇ। ਕੱਲ੍ਹ ਵਾਲੀ ਆਪਣੀ ਵੀਡੀਓ ਤੇ ਦੇਖਿਓ ਤੁਸੀਂ, ਦੋ ਤਿੰਨ ਭੈਣ ਭਰਾਵਾਂ ਨੇ ਕਮੈਂਟ ਕੀਤੇ ਹੋਏ ਨੇ। ਇੱਕ ਮੇਰਾ ਵੀਰ ਹੈ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਬਹੁਤ ਵਾਰੀ ਦੱਸਿਆ ਹੈਗਾ ਹਨਾ, ਬਹੁਤ ਦੂਰ ਆਰਮੀ ਦੇ ਵਿੱਚ ਹੈ ਨਾ, ਉਹ ਬਰਫਾਂ ਦੇ ਵਿੱਚ ਹੈ, ਪਰ ਉਹ ਸਾਲ ਡੇਢ ਸਾਲ ਤੋਂ ਮੇਰੇ ਨਾਲ ਜੁੜਿਆ ਹੋਇਆ ਹੈ ਤੇ ਹੁਣ ਹਰ ਇੱਕ ਵੀਡੀਓ ਦੇਖਦਾ। ਦੇਖੋ, ਇੰਨੀ ਮੁਸ਼ਕਿਲ ਦੇ ਵਿੱਚ ਵੀ, ਜਿੱਥੇ ਕਿ ਪਾਣੀ ਵੀ ਪੀਣ ਨੂੰ ਨਹੀਂ ਹੈਗਾ ਉਹਨਾਂ ਕੋਲੇ, ਪਰ ਉਹਨੇ ਵਿਸ਼ਵਾਸ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕੀਤਾ। ਕੱਲ੍ਹ ਹੀ ਮੈਨੂੰ ਮੈਸੇਜ ਆਇਆ, ਉਹਨਾਂ ਦਾ ਕਮੈਂਟ ਆਇਆ ਕਿ ਦੀਦੀ ਮੇਰੀ ਇੱਕ ਵਿਸ਼ ਪੂਰੀ ਹੋ ਗਈ, ਇੱਕ ਰਹਿ ਗਈ। ਦੇਖੋ, ਮੈਂ ਆਪਣੇ ਵੀਰ ਨੂੰ ਕਹਿਣਾ ਚਾਹੂੰਗੀ ਕਿ ਬਸ ਤੂੰ ਸਿਮਰਨ ਕਰੀ ਚਲੋ, ਕਰੀ ਚਲੋ, ਸਿਮਰਨ ਤਾਂ ਲੜਨਾ ਛੱਡਿਓ, ਤਾਂ ਵਾਹਿਗੁਰੂ ਜੀ ਤੁਹਾਡੀ ਹਰ ਇੱਕ ਮੰਗ ਪੂਰੀ ਕਰਨਗੇ। ਤੇ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਨੇ, ਦੀਦੀ ਮੈਨੂੰ ਜੌਬ ਮਿਲ ਗਈ। ਤੇ ਇੱਕ ਮੈਨੂੰ ਬੱਚੀ ਨੇ ਮੈਸੇਜ ਕੀਤਾ ਸੀਗਾ ਕਿ ਦੀਦੀ ਮੇਰੀ ਵੀਰ ਦੀ ਆਰਮੀ ਦੀ ਮਤਲਬ ਕਿ ਟਰਾਇਲ ਹੈਗਾ ਹਨਾ, ਉਹਦਾ ਮੈਡੀਕਲ ਵੀ ਹੈ ਤੇ ਫਿਜ਼ੀਕਲ ਦੇ ਵੀ ਉਹ ਹਨਾ, ਤੇ ਉਹਨੂੰ ਪੇਪਰ ਵੀ ਉਹਨੇ ਦਿੱਤਾ। ਤੇ ਜੋ ਉਹਨੂੰ ਮੈਂ ਦੱਸਿਆ, ਜਿਹੜੇ ਦੇਖੋ ਵਿਸ਼ਵਾਸ ਤੇ ਸਰਧਾ ਨਾਲ ਕਰਦਾ ਹੈ ਨਾ, ਠੀਕ ਹੈ ਵੀ ਕਈ ਵਾਰੀ ਤੁਸੀਂ ਵਿਸ਼ਵਾਸ ਸਰਧਾ ਨਾਲ ਵੀ ਕਰਦੇ ਹੋ ਪਰ ਤੁਹਾਡਾ ਕੰਮ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਆਪਣਾ ਕਰਮ ਹੀ ਐਡਾ ਹੁੰਦਾ ਕਿ ਉਹਨੂੰ ਕੱਟਣ ਵਾਸਤੇ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ। ਤਾਂ ਵਿਸ਼ਵਾਸ ਨੂੰ ਡੁਲਾਇਆ ਨਾ ਕਰੋ। ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਪੜ੍ਹ ਲਿਆ ਕਰੋ, ਤੁਹਾਡਾ ਵਿਸ਼ਵਾਸ ਆਪੇ ਹੀ ਹਨਾ ਪੱਕਾ ਹੋ ਜਾਊਗਾ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਨੇ ਨੌਕਰੀਆਂ ਬਖਸ਼ੀਆਂ, ਜੋ ਵੀ ਉਹ ਮੰਗ ਰਹੇ ਨੇ ਉਹ ਪੂਰੀਆਂ ਹੋਈਆਂ। ਤੇ ਕਰਨਾ ਕੀ ਹੈ ਤੁਸੀਂ ਨੇ, ਜਿਹੜੇ ਭੈਣ ਭਰਾ ਚਾਹੁੰਦੇ ਆ, ਕਿਉਂਕਿ ਮੈਨੂੰ ਇੱਕ ਦੋ ਭੈਣ ਭਰਾਵਾਂ ਦੇ ਮੈਸੇਜ ਆਏ ਤੇ ਕਿ ਸਾਡੀ PR ਨਹੀਂ ਹੋ ਰਹੀ, ਉਹਦੇ ਵਿੱਚ ਬਹੁਤ ਰੁਕਾਵਟ ਆ ਰਹੀ ਹੈ। ਦੇਖੋ, ਇਹ ਚੀਜ਼ ਨੂੰ ਨਾ ਇਹ ਨਹੀਂ ਸੋਚਣਾ ਵੀ ਹਾਂ ਇੱਧਰ ਵੀ ਦੇਖ ਲਿਆ, ਕਹਿੰਦੇ ਦੋ ਬੇੜੀਆਂ ਵਿੱਚ ਪੈਰ ਰੱਖਣ ਵਾਲਾ ਹਮੇਸ਼ਾ ਹੀ ਡੁੱਬਦਾ ਹੀ ਡੁੱਬਦਾ ਹੈ। ਬਸ ਮਨ ਨੂੰ ਇਕਾਗਰ ਰੱਖਣਾ, ਤੁਸੀਂ ਇਹ ਸੋਚਣਾ ਪੋਜ਼ਿਟਿਵ, ਜਿੰਨਾ ਪੋਜ਼ਿਟਿਵ ਸੋਚੋਗੇ ਵੀ ਹਾਂ ਮੇਰੀ ਇਹ ਵਾਹਿਗੁਰੂ ਜੀ ਨਾਲ ਨੇ, ਮੇਰੀ ਇਹ ਚੀਜ਼ ਪੂਰੀ ਹੋਊਗੀ, ਤਾਂ ਵਾਹਿਗੁਰੂ ਜੀ ਜ਼ਰੂਰ ਪੂਰੀ ਕਰਨਗੇ। ਇੱਕ ਦੋ ਭੈਣਾਂ ਦੇ ਮੈਨੂੰ ਕਰਜ਼ੇ ਤੇ ਵੀ ਮੈਸੇਜ ਆਏ ਨੇ ਕਿ ਦੀਦੀ ਸਾਡੇ ਸਿਰ ਕਰਜ਼ਾ ਬਹੁਤ ਹੈ, ਬਿਮਾਰੀ ਜੋ ਵੀ ਹੈ, ਤੁਸੀਂ ਵਿਸ਼ਵਾਸ ਨਾ ਕਰਨਾ।
ਕਰਨਾ ਕੀ, ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਦੋ ਰੋਟੀਆਂ ਬਣਾ ਲੈਣੀਆਂ ਨੇਗੀਆਂ, ਕਣਕ ਦੀਆਂ ਬਣਾ ਲਓ ਤੁਸੀਂ, ਮੱਕੀ ਬਾਜਰਾ ਜੋ ਵੀ ਹੈ ਨਾ, ਰੋਟੀਆਂ ਬਣਾ ਲੈਣੀਆਂ ਨੇ ਇੱਕ ਦੋ। ਦੇਖੋ, ਬਿਲਕੁਲ ਆਸਾਨ ਉਪਾਅ ਹੈ, ਪਰ ਤੁਹਾਡੇ ਬਰਕਤਾਂ ਬਹੁਤ ਆਉਣਗੀਆਂ ਇਸ ਚੀਜ਼ ਨਾਲ। ਰੋਟੀਆਂ ਬਣਾ ਲੈਣੀਆਂ, ਉਹਦੇ ਵਿੱਚ ਮਿੱਠਾ ਪਾ ਲੈਣਾ ਰੋਟੀਆਂ ਦੇ ਵਿੱਚ ਥੋੜਾ ਜਿਹਾ, ਫਿਰ ਉਹਨੂੰ ਨਾ ਬਰੀਕ ਬਰੀਕ ਚੂਰ ਲੈਣਾ। ਇਹ ਰੋਜ਼ ਦਾ ਨੇਮ ਬਣਾਉਣਾ। ਉਹਦੇ ਵਿੱਚੋਂ ਇੱਕ ਡੇਢ ਰੋਟੀ ਤਾਂ ਤੁਸੀਂ ਨੇ ਪੰਛੀਆਂ ਨੂੰ ਚਾਹੇ ਛੱਤ ਤੇ ਪਾ ਦਿਓ, ਚਾਹੇ ਬਾਹਰ ਪਾਇਓ, ਕਿਤੇ ਵੀ ਤੁਸੀਂ ਪਾਇਓ ਹਨਾ, ਪੰਛੀਆਂ ਨੂੰ ਰੋਜ਼ ਪਾਉਣਾ। ਸਵੇਰੇ ਪਾ ਦਿਓ, ਸ਼ਾਮ ਨੂੰ ਪਾ ਦਿਓ, ਇਹ ਤੁਹਾਨੂੰ ਜਦੋਂ ਵੀ ਟਾਈਮ ਲੱਗਦਾ, ਕਿਉਂਕਿ ਸਵੇਰੇ ਹੀ ਪਾਇਓ, ਕਿਉਂਕਿ ਸ਼ਾਮ ਨੂੰ ਤਾਂ ਜ਼ਿਆਦਾ ਪੰਛੀ ਫਿਰ ਰਾਤ ਨੂੰ ਤਾਂ ਆਉਂਦੇ ਨਹੀਂ ਹੈਗੇ। ਤੇ ਇੱਕ ਜਿਹੜੀ ਥੋੜੀ ਬਹੁਤੀ ਰੋਟੀ ਰਹਿ ਜਾਊ, ਉਹ ਕੀੜੀਆਂ ਨੂੰ ਪਾ ਦਿਆ ਕਰੋ। ਇਹਦੇ ਨਾਲ ਜੋ ਵੀ ਤੁਹਾਡੇ ਰੁਕੇ ਕੰਮ ਨੇ, ਕਹਿੰਦੇ ਪੰਛੀ ਜਿੰਨਾ ਉੱਚੀ ਉੱਡਦੇ ਆ ਨਾ, ਉਨਾ ਹੀ ਉੱਚੀ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਦੇ ਨੇ ਵਾਹਿਗੁਰੂ ਜੀ। ਜਿੰਨਾ ਕਹਿੰਦੇ ਉਹ, ਤੁਸੀਂ ਦੇਖੇ ਨਾ ਅਕਸਰ ਬਜ਼ੁਰਗ ਜਿਹੜੇ ਮਹਾਂਪੁਰਸ਼ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਘੁੱਗੀ ਘੂੰ ਘੂੰ ਕਰਦੀ ਹੈ, ਕਹਿੰਦੇ ਉਹ ਕਹਿੰਦੀ ਹੈ, "ਤੂੰ ਹੀ ਤੂੰ, ਤੂੰ ਹੀ ਤੂੰ।" ਵੀ ਅੱਗੇ ਨਾ ਨਾਮ ਜਪਣ ਦਾ ਇਹ ਇੱਕ ਤਰੀਕਾ ਹੁੰਦਾ ਤੇ ਜਰੀਆ ਹੁੰਦਾ ਸੀ। ਕਹਿੰਦੇ ਵੀ ਪੰਛੀ ਨੇ ਨਾ ਉੱਠ ਕੇ ਸਭ ਤੋਂ ਪਹਿਲਾਂ ਨਾਮ ਜਪਦੇ ਨੇ, ਵਾਹਿਗੁਰੂ ਵਾਹਿਗੁਰੂ ਨੂੰ ਕਹਿੰਦੇ ਨੇ ਵੀ ਤੂੰ ਹੀ ਆ ਸਾਰੇ ਕਿਤੇ। ਦੇਖੋ, ਉਹ ਆਪਦਾ ਕੋਈ ਘਰ ਨਹੀਂ ਬਣਾਉਂਦੇ, ਕੋਈ ਹੈ ਨਾ ਆਪਣੇ ਵਾਂਗੂ ਸਟੋਰ ਨਹੀਂ ਕਰਦੇ, ਪਰ ਉਹ ਢਿੱਡ ਉਹਨਾਂ ਦਾ ਵਾਹਿਗੁਰੂ ਜੀ ਭਰਦੇ ਨੇ। ਇਹੀ ਚੀਜ਼ ਹੈ ਕਿ ਤੁਸੀਂ ਪੰਛੀਆਂ ਨੂੰ ਇਹ ਚੀਜ਼ ਪਾਉਣੀ ਸ਼ੁਰੂ ਕਰੋ, ਤੁਹਾਡੀ ਪੀਆਰ ਕੀ, ਤੁਹਾਡੇ ਘਰ ਦੇ ਵਿੱਚ ਕਰਜ਼ਾ ਕੀ, ਜੋ ਵੀ ਤੁਹਾਡੀ ਵਾਹਿਗੁਰੂ ਜੀ ਦੀ ਅੱਗੇ ਮੰਗ ਹੈ ਨਾ, ਉਹ ਸਾਰੀ ਪੂਰੀ ਹੋ। ਤੁਹਾਡੇ ਬੱਚਿਆਂ ਦਾ ਵਿਦੇਸ਼ ਜਾਣਾ, ਰੁਕਾਵਟ ਆਉਂਦੀ ਹੈ ਨਾ, ਸਾਰਾ ਕੁਝ ਇਹ ਚੀਜ਼ ਖਤਮ ਹੋਊਗੀ। ਸਭ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਹੋਰ ਕਰਨੀ, ਦੇਖੋ, ਇਹ ਤਾਂ ਹੋ ਗਿਆ ਪੰਛੀਆਂ ਨੂੰ ਭੋਜਨ ਪਾਉਣਾ, ਤੇ ਅਗਲੀ ਚੀਜ਼ ਤੁਸੀਂ ਨੇ ਕਰਨੀ ਕੀ ਹੈ, ਇੱਕ ਮਾਲਾ ਲੈ ਲੈਣੀ ਹੈ, 108 ਮਣਕਿਆਂ ਵਾਲੀ ਇੱਕ ਮਾਲਾ ਲੈ ਲੈਣੀ ਹੈਗੀ। ਦੇਖੋ, ਸਵੇਰੇ ਤੁਸੀਂ ਕਰਨਾ, ਕਹਿੰਦੇ ਕਿਸੇ ਨੂੰ ਕੁਛ ਪਾਉਣ ਵਾਸਤੇ ਕੁਛ ਖੋਣਾ ਤਾਂ ਪੈਂਦਾ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ ਨਾ, ਤਾਂ ਮੈਂ ਅਕਸਰ ਕਹਿਣੀ ਹੁੰਦੀ ਹਾਂ, ਤੁਹਾਨੂੰ ਬਹੁਤ ਵੀਡੀਓ ਦੇ ਵਿੱਚ ਦੱਸਿਆ ਹੈਗਾ ਕਿ ਤੁਸੀਂ ਨਾ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾਉਣਾ, ਫਿਰ ਤੁਸੀਂ ਨੇ ਕੇਸੀ ਇਸ਼ਨਾਨ ਕਰਕੇ ਸਜਾਉਣਾ ਹੈ ਪ੍ਰਸ਼ਾਦ। ਫਿਰ ਮੈਂ ਤੁਹਾਨੂੰ ਬਹੁਤ ਵੀਡੀਓ ਦੇ ਵਿੱਚ ਦੱਸਿਆ ਵੀ ਕੇਸੀ ਇਸ਼ਨਾਨ ਕਰਕੇ ਪ੍ਰਸ਼ਾਦ ਸਜਾ ਲੈਣਾ, ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਅੱਗੇ ਭੋਗ ਲਵਾਉਣਾ ਤੇ ਅਰਦਾਸ ਕਰਨੀ। ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਤੁਹਾਡਾ ਅੜ ਜੇ। ਉਸ ਤੋਂ ਬਾਅਦ ਇਹ ਚੀਜ਼ ਤਾਂ ਤੁਸੀਂ ਇੱਕ ਦਿਨ ਕਰਨੀ ਹੈ, ਸਿਰਫ ਇੱਕ ਦਿਨ ਕਰਨੀ ਹੈ ਜਿਹੜੀ ਦੇਗ ਸਜਾਉਣੀ ਆਪਣੇ। ਉਸ ਤੋਂ ਬਾਅਦ ਜਿਹੜੀ ਮੈਂ ਮਾਲਾ ਕਿਹਾ 108 ਮਣਕਿਆਂ ਵਾਲੀ ਲੈ ਕੇ, ਹਰ ਰੋਜ਼ ਤੁਸੀਂ ਨੇ ਇੱਕ ਮਾਲਾ ਤਾਂ ਮੂਲ ਮੰਤਰ ਦੀ ਕਰਨੀ ਹੈ ਤੇ ਪੰਜ ਪਾਠ ਬ੍ਰਹਮ ਕਵਚ ਦੇ ਕਰਨੇ ਆ ਤੇ ਇੱਕ ਪਾਠ ਜਪਜੀ ਸਾਹਿਬ ਜੀ ਦਾ ਕਰਨਾ ਹੈ। ਜੇ ਤੁਹਾਡਾ ਕੋਈ ਜ਼ਿਆਦਾ ਹੀ ਕੰਮ ਅੜ ਗਿਆ, ਤੁਹਾਨੂੰ ਲੱਗਦਾ ਵੀ ਹਾਂ ਵੀ ਸਾਡੇ ਘਰ ਦੇ ਵਿੱਚ ਤਾਂ ਕੋਈ ਵੀ ਕੁਝ ਵੀ ਕਰ ਲਈਏ ਅਸੀਂ, ਕੁਝ ਵੀ ਨਹੀਂ ਹੋ ਰਿਹਾ, ਤਾਂ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰੋ। ਹਰ ਰੋਜ਼ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰੋ। ਤੁਸੀਂ ਸਵੇਰੇ ਟਾਈਮ ਲੱਗਦਾ ਸਵੇਰੇ, ਦੁਪਹਿਰੇ ਲੱਗਦਾ ਦੁਪਹਿਰੇ, ਸ਼ਾਮ ਨੂੰ ਲੱਗਦਾ ਸ਼ਾਮ ਨੂੰ। ਤੇ ਜੇ ਤੁਸੀਂ ਉਹਨੂੰ ਮਰਿਆਦਾ ਨਾਲ ਕਰ ਲਓਗੇ, ਜਿਵੇਂ ਕੇਸੀ ਇਸ਼ਨਾਨ ਕਰਕੇ ਕੋਲੇ ਜੋਤ ਧੂਫ ਲਗਾ ਕੇ ਹਨਾ, ਤੁਸੀਂ ਇਦਾਂ ਕਰ ਲਓਗੇ ਤਾਂ ਉਹਦਾ ਫਲ ਬਹੁਤ ਜ਼ਿਆਦਾ। ਦੇਖੋ, ਜਿਹੜੇ ਮੈਂ ਤੁਹਾਨੂੰ ਦੱਸਿਆ ਹੈਗਾ ਨਾ ਕਮੈਂਟਾਂ ਦੇ ਵਿੱਚ, ਉਹ ਇਹੀ ਚੀਜ਼ਾਂ ਨੇ। ਬਹੁਤ ਭੈਣ ਭਰਾ ਪੁੱਛਦੇ ਨੇ, "ਦੀਦੀ, ਤੁਸੀਂ ਉਹਨਾਂ ਨੂੰ ਵੀ ਕੀ ਕੀਤਾ, ਕੀ ਕੀਤਾ?" ਬਸ ਇਹੀ ਚੀਜ਼ਾਂ ਨੇ ਜਿਹੜੀਆਂ ਉਹ ਕਰ ਰਹੇ ਨੇ। ਮੈਂ ਅਕਸਰ ਤੁਹਾਨੂੰ ਕਹਿੰਦੀ ਹਾਂ ਵੀ ਜਿਹੜੇ ਮੈਂ ਤੁਹਾਨੂੰ ਛੋਟੀ ਛੋਟੀਆਂ ਹੋਰ ਚੀਜ਼ਾਂ ਦੱਸ ਦਿੰਦੀ ਨਾ, ਉਹ ਤੁਹਾਡੀ ਨੈਗੇਟਿਵਿਟੀ ਨੂੰ ਦੂਰ ਕਰਨ ਵਾਸਤੇ ਨੇ ਤੇ ਤੁਹਾਡੇ ਘਰ ਵਿੱਚ ਬਰਕਤਾਂ ਨੂੰ ਲਿਆਉਣ ਵਾਸਤੇ। ਤੇ ਅਗਲੀ ਚੀਜ਼, ਜਦੋਂ ਵੀ ਤੁਸੀਂ ਨੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਦੋ ਰੋਟੀਆਂ ਬਣਾ ਕੇ ਉਹਦੇ ਵਿੱਚ ਮਿੱਠਾ ਪਾ ਕੇ ਪੰਛੀਆਂ ਨੂੰ ਪਾਉਣੀਆਂ ਨੇ ਤੇ ਕੀੜੀਆਂ ਨੂੰ ਪਾਉਣੀਆਂ ਨੇ, ਉਸ ਟਾਈਮ ਨਾ ਤੁਸੀਂ ਆਪਦੇ ਮਨ ਦੇ ਵਿੱਚ ਇਹੀ ਸੋਚਣਾ ਹੈ ਕਿ ਅੱਜ ਤੋਂ ਮੇਰਾ ਮਾੜਾ ਵਕਤ ਤੀ ਜਿਹੜਾ, ਮੇਰੀ ਕਿ ਮਾੜੀ ਕਿਸਮਤ ਤੀ, ਉਹ ਚੰਗੀ ਕਿਸਮਤ ਦੇ ਵਿੱਚ ਬਦਲਣ ਵਾਲੀ ਹੈ। ਅੱਜ ਤੋਂ ਮੇਰਾ ਗੋਲਡਨ ਟਾਈਮ ਸ਼ੁਰੂ ਹੋਣ ਵਾਲਾ ਹੈ। ਅੱਜ ਤੋਂ ਮੇਰੀ ਵਾਹਿਗੁਰੂ ਜੀ ਗਰੀਬੀ ਜ਼ਰੂਰ ਕੱਟੋਗੇ। ਮੈਨੂੰ ਪਤਾ ਹੈ ਵਾਹਿਗੁਰੂ ਜੀ ਕਿ ਤੁਸੀਂ ਮੇਰਾ ਹਰ ਇੱਕ ਕਾਰਜ ਸਿੱਧ ਕਰੋਗੇ, ਚਾਹੇ ਮੇਰੀ ਪੀਆਰ ਹੈ, ਚਾਹੇ ਮੇਰੇ ਬੱਚੇ ਪੜ੍ਹਾਈ ਨਹੀਂ ਕਰ ਰਹੇ, ਚਾਹੇ ਮੈਨੂੰ ਨੌਕਰੀ ਨਹੀਂ ਮਿਲ ਰਹੀ, ਚਾਹੇ ਮੇਰੇ ਘਰ ਦੇ ਵਿੱਚ ਗਰੀਬੀ ਹੈ ਜਾਂ ਬਿਮਾਰੀ ਹੈ, ਕੁਝ ਵੀ ਹੈ ਨਾ, ਜਦੋਂ ਤੁਸੀਂ ਆਪਣੇ ਮਨ ਨੂੰ ਪੋਜ਼ਿਟਿਵ ਕਰਕੇ ਉਸ ਨੂੰ ਸੋਚਣ ਲੱਗੇ ਨਾ, ਉਹ ਆਟੋਮੈਟਿਕ ਹੀ ਤੁਹਾਡੇ ਆਲੇ ਦੁਆਲੇ ਜਿਹੜਾ ਤੁਹਾਡਾ ਔਰਾ ਹੈ ਨਾ, ਉਹ ਆਟੋਮੈਟਿਕ ਹੀ ਕੰਮ ਕਰਨ ਲੱਗ ਜਾਏਗਾ। ਤੁਸੀਂ ਨਾ ਲਗਾਤਾਰ, ਆਪਾਂ ਨਾ 5-4 ਦਿਨ ਕਰਦੇ ਹਾਂ ਤੇ ਫਿਰ ਆਪਾਂ ਉਸ ਚੀਜ਼ ਨੂੰ ਛੱਡ ਦਿੰਦੇ ਹਾਂ ਵੀ ਨਹੀਂ, ਇਹ ਤਾਂ ਕੁਝ ਨਹੀਂ ਹੁੰਦਾ। ਲਗਾਤਾਰ ਕਰੋ, ਕਿਉਂਕਿ ਮਾੜੇ ਕਰਮਾਂ ਨੂੰ ਕੱਟਣ ਵਾਸਤੇ, ਚੰਗੇ ਕਰਮ ਬਣਾਉਣ ਵਾਸਤੇ ਥੋੜਾ ਸਮਾਂ ਜ਼ਰੂਰ ਲੱਗਦਾ। ਜਦੋਂ ਤੁਸੀਂ ਸਟੈਪ ਬਾਏ ਸਟੈਪ ਸਾਰੇ ਕੰਮ ਹੀ ਕਰਦੇ ਜਾਓਗੇ ਨਾ, ਤਾਂ ਬਰਕਤਾਂ ਤੇ ਸਮਾਂ ਜੋ ਵੀ ਤੁਹਾਡੇ ਸਾਹਮਣੇ ਹੀ ਨਤੀਜੇ ਆਉਣਗੇ। ਦੇਖੋ, ਹਰ ਤੁਸੀਂ ਵੀਡੀਓ ਦਾ ਕਮੈਂਟ ਮੈਨੂੰ ਪਤਾ ਵੀ ਪੜ੍ਹਦੇ ਹੋ, ਤਾਂ ਤੁਹਾਨੂੰ ਉਹਦੇ ਵਿੱਚ ਪਤਾ ਲੱਗਦਾ ਹੈ ਕਿ ਕਿਹੜੇ ਕਿਹੜੇ ਭੈਣ ਭਰਾ ਨੂੰ ਕੀ ਕੀ ਮਿਲ ਰਿਹਾ ਹੈ। ਤੁਸੀਂ ਅਕਸਰ ਦੇਖਿਆ ਹੋਣਾ ਵੀ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ, ਉਹਨਾਂ ਕੋਲੇ ਵੀ ਪਸ਼ੂ ਪੰਛੀ ਬਹੁਤ ਜ਼ਿਆਦਾ ਹੁੰਦੇ ਆ। ਤਾਂ ਮੈਂ ਅਕਸਰ ਤੁਸੀਂ ਵੈਸੇ ਵੀ ਸੁਣਿਆ ਕਿ ਗਾਂ ਨੂੰ ਰੋਟੀ ਪਾ ਦਿਓ, ਬਾਹਰ ਕਾਲੇ ਕੁੱਤੇ ਨੂੰ ਰੋਟੀ ਪਾ ਦਿਓ, ਹਨਾ। ਇਹ ਕਿਉਂ ਹੁੰਦਾ? ਕਿਉਂਕਿ ਪਤਾ ਨਹੀਂ ਆਪਣੀਆਂ ਇਹ ਜੂਨੀਆਂ ਨੇ, ਪਤਾ ਨਹੀਂ ਆਪਾਂ ਕਿੰਨੇ ਕੁ ਜਨਮਾਂ ਦੇ ਵਿੱਚ ਕਿਹਦਾ, ਹਨਾ, ਦੇਣ ਲੈਣਾ ਹੈਗਾ। ਅਕਸਰ ਜਿਵੇਂ ਹੁਣ ਤੁਸੀਂ ਦੇਖਿਆ ਵੀ ਆਪਾਂ ਛੋਟੇ ਛੋਟੇ ਬੱਚੇ ਆਪਣੇ ਤੁਰ ਜਾਂਦੇ ਨੇ, ਕਈ ਪੇਟ ਦੇ ਵਿੱਚ ਹੀ ਮਾਂ ਦੇ ਵਿੱਚ ਖਤਮ ਹੋ ਜਾਂਦੇ ਨੇ, ਉਹ ਓਨਾ ਕੁ ਸੰਬੰਧ ਹੁੰਦਾ ਹੈ ਬਸ ਇੱਕ ਦੂਜੇ ਨਾਲ। ਪਰ ਇਨਸਾਨ ਨੂੰ ਇੱਕ ਰੱਬ ਨੇ ਸੋਝੀ ਬਖਸ਼ੀ ਹੈ ਕਿ ਤੂੰ ਆਪਣੇ ਕਰਮਾਂ ਨੂੰ ਬਦਲ ਸਕਦਾ ਹੈ। ਉਹ ਕਿਸ ਦੇ ਨਾਲ? ਸਿਮਰਨ ਤੇ ਸੇਵਾ ਦੇ ਨਾਲ। ਜਿੰਨਾ ਆਪਾਂ ਦਾਨ ਪੁੰਨ ਕਰਾਂਗੇ, ਜਿੰਨਾ ਆਪਾਂ ਆਪਣੇ ਮਨ ਨੂੰ ਬੇਚੈਨੀ ਤੋਂ ਬਚਾ ਕੇ ਵਾਹਿਗੁਰੂ ਦੇ ਲੜ ਲਾਵਾਂਗੇ, ਓਨਾ ਹੀ ਵਾਹਿਗੁਰੂ ਜੀ ਤੁਹਾਨੂੰ ਬਰਕਤਾਂ ਦੇਣਗੇ। ਵਿਸ਼ਵਾਸ ਨਾਲ ਕਰਨਾ, ਜਿਹੜੇ ਮੈਂ ਤੁਹਾਨੂੰ ਕਾਰਜ ਕਿਹਾ, ਤੁਹਾਡਾ ਕੋਈ ਵੀ ਕੰਮ ਅੜਦਾ ਹੈ ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ। ਉਸ ਤੋਂ ਬਾਅਦ 108 ਮਣਕਿਆਂ ਦੀ ਮਾਲਾ ਲੈ ਕੇ ਤੁਸੀਂ ਮੂਲ ਮੰਤਰ ਤੇ ਪੰਜ ਬ੍ਰਹਮ ਕਵਚ ਦੇ ਪਾਠ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਨਾ ਹੈ। ਅਗਰ ਤੁਸੀਂ ਜ਼ਿਆਦਾ ਹੀ ਤੁਹਾਨੂੰ ਲੱਗਦਾ ਵੀ ਨਹੀਂ, ਅਸੀਂ ਤਾਂ ਬਹੁਤ ਕਰਕੇ ਦੇ ਲਿਆ ਸਾਰਾ ਕੁਝ, ਵੀ ਸਾਡਾ ਇਹ ਕਾਰਜ ਨਹੀਂ ਹੋ ਰਿਹਾ, ਤਾਂ ਪ੍ਰਸ਼ਾਦ ਸਜਾ ਕੇ ਇੱਕ ਦਿਨ ਜਿਵੇਂ ਮੈਂ ਤੁਹਾਨੂੰ ਦੱਸਿਆ ਉਦਾਂ ਹੀ ਕਰਨਾ। ਫਿਰ ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਫਿਰ ਤਾਂ ਸੁੱਖਾਂ ਦੀ ਮਣੀ ਆ, ਕਹਿੰਦੇ ਕਿਸੇ ਚੀਜ਼ ਦੀ ਘਾਟ ਰਹਿੰਦੀ ਹੋਈ ਨਹੀਂ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਹਾਈਪ ਦਾ ਬਟਨ ਹੈ, ਉਹਨੂੰ ਜ਼ਰੂਰ ਦਬਾ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ, ਕਈ ਭੈਣ ਭਰਾ ਨਾ ਚੰਗੀ ਚੀਜ਼ ਨੂੰ ਵੀ ਡਿਸਲਾਈਕ ਕਰਦੇ ਨੇ, ਤਾਂ ਤੁਹਾਨੂੰ ਪਤਾ ਹੀ ਹੈ, ਕਹਿੰਦੇ ਜਿਹੜਾ ਗੁਣ ਆਪਾਂ ਅਪਣਾਉਣੇ ਆ ਨਾ, ਉਸੇ ਤੇ ਹੀ ਆਪਾਂ ਨੂੰ ਫਲ ਮਿਲਣਾ ਹੈ। ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਹੜੇ ਪਿਆਰ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ।